ਰਾਜਵੀਰ ਜਨਮ ਤੋਂ ਹੀ ਅਪਾਹਜ ਆ। ਦੇਖੋ ਇਹਦੀਆਂ ਲੱਤਾਂ ਕਿਵੇਂ ਮੁੜੀਆਂ ਹੋਈਆਂ, ਹੱਥ ਵੀ, ਪੈਰ ਵੀ। ਦਿਮਾਗ ਬੱਚੇ ਦਾ ਡਿਵੈਲਪ ਹੀ ਨਹੀਂ ਹੋਇਆ। ਮਾਂ ਵੀ ਟੀਕੇ ਲਾਉਂਦੀ ਸੀ, ਪਿਓ ਵੀ ਟੀਕੇ ਲਾਉਂਦਾ, ਦੋਨੇ ਹੀ ਇਹ ਦੁਨੀਆ ਤੋਂ ਤੁਰ ਗਏ। ਓਏ ਕਿਵੇਂ ਆ ਰਾਜਵੀਰ? ਬਸ ਐਂ ਬੋਡੀ ਖਿੱਚੀ ਰੱਖਦਾ ਤੇ ਕੜਾਈ ਰੱਖਦਾ। ਪੈਰ ਦੇਖੋ ਕਿਵੇਂ, ਹੱਥ ਦੇਖੋ ਏਦਾਂ ਪੂਰੇ। ਕਿਸੇ ਕਰਮਾਂ ਦਾ ਤੇਰਾ ਸਾਥ ਸੀਗਾ, ਨਿਭਾ ਰਹੀ ਆਂ ਤੂੰ। ਕਰਮਾਂ ਵਾਲੀ ਆਂ, ਭਾਗਾਂ ਵਾਲੀ ਆਂ, ਮਨ ਨਾ ਖਰਾਬ ਕਰਿਆ ਕਰ। ਓਏ ਕੀ ਹੋ ਗਿਆ? ਕੀ ਹੋ ਗਿਆ? ਓਏ ਰਾਜਵੀਰ, ਓਏ ਕਿਵੇਂ ਆ ਰਾਜਵੀਰ? ਓਏ ਕਿਵੇਂ ਆ? ਓਏ ਕਿਵੇਂ ਆ? ਓਏ ਕਿਵੇਂ ਆ?
ਰੌਲਾ ਪਾਉਂਦਾ ਹੁਣ ਤਾਂ।
ਓਏ ਕਿਵੇਂ ਆ ਰਾਜਵੀਰ? ਓਏ ਕਿਵੇਂ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨੰਨਾ ਮੁੰਨਾ ਰਾਜਵੀਰ ਜਨਮ ਤੋਂ ਹੀ ਅਪਾਹਜ ਆ। ਦੇਖੋ ਇਹਦੀਆਂ ਲੱਤਾਂ ਕਿਵੇਂ ਮੁੜੀਆਂ ਹੋਈਆਂ, ਹੱਥ ਵੀ, ਪੈਰ ਵੀ। ਦਿਮਾਗ ਬੱਚੇ ਦਾ ਡਿਵੈਲਪ ਹੀ ਨਹੀਂ ਹੋਇਆ। ਮਾਂ ਪਿਓ ਦੋਨੋਂ ਇਸ ਦੁਨੀਆ ਤੋਂ ਚੱਲ ਵਸੇ ਨੇ, ਨਸ਼ੇ ਦੇ ਆਦੀ ਸੀ। ਮਾਂ ਇਹਦੀ ਮਾਂ ਵੀ ਕਰਦੀ ਸੀ ਨਸ਼ਾ, ਉਹ ਵੀ ਟੀਕੇ ਲਾਉਂਦੀ ਸੀ। ਮਾਂ ਵੀ ਟੀਕੇ ਲਾਉਂਦੀ ਸੀ, ਪਿਓ ਵੀ ਟੀਕੇ ਲਾਉਂਦਾ, ਦੋਨੇ ਹੀ ਇਹ ਦੁਨੀਆ ਤੋਂ ਤੁਰ ਗਏ। ਤੇ ਰਾਜਵੀਰ ਨੂੰ ਛੱਡ ਗਿਆ ਦਾਦੇ ਦਾਦੀ ਦੇ ਸਹਾਰੇ। ਦਾਦਾ ਵੀ ਬਜ਼ੁਰਗ ਆ, ਦਾਦੀ ਵੀ ਬਜ਼ੁਰਗ ਆ ਵਿਚਾਰੀ। ਕਿਵੇਂ ਨਾ ਕਿਵੇਂ ਕਰਕੇ ਆਪਦੀ ਰੋਟੀ ਮਸਾਂ ਚਲਾਉਂਦੇ ਆ, ਨਾਲ ਪੋਤੇ ਨੂੰ ਪਾਲਦੇ ਆ। ਪੋਤੇ ਤੇ ਲੱਖਾਂ ਰੁਪਈਆ ਖਰਚ ਚੁੱਕੇ ਆ ਹੁਣ ਤੱਕ, ਦਿਹਾੜੀਆਂ ਕਰ ਕਰ, ਇਧਰੋਂ ਉਧਰੋਂ ਲੈ ਲੈ ਕੇ। ਪਰ ਰਾਜਵੀਰ ਦੀ ਹਾਲਤ ਦਿਨੋਂ ਦਿਨ ਬਦ ਤੋਂ ਬਦਤਰ ਹੁੰਦੀ ਜਾ ਰਹੀ। ਤੇ ਹੁਣ ਸੁਪਨਿਆਂ ਦੇ ਘਰ ਦੇ ਵਿੱਚ ਰਾਜਵੀਰ ਦਾ ਇਲਾਜ ਚੱਲਦਾ ਹੈ। ਹੁਣ ਸੁਪਨਿਆਂ ਦੇ ਘਰ ਦਾ ਰਾਜਵੀਰ ਆ ਇਹ। ਓਏ ਰਾਜਵੀਰ, ਅਸੀਂ ਵੀ ਇਹਨੂੰ ਬੱਚੇ ਨੂੰ PGI ਵੀ ਭੇਜਿਆ ਹਨਾ, ਸਾਰੇ ਪਾਸੇ ਟੈਸਟ ਕਰਾ ਲਏ, ਡਾਕਟਰਾਂ ਨੇ ਨੋ ਕਿਹਾ ਵੀ ਇਹਦਾ ਟ੍ਰੀਟਮੈਂਟ ਨਹੀਂ ਹੈਗਾ ਕੋਈ। ਤੇ ਜਿੱਥੇ ਡਾਕਟਰਾਂ ਦੇ ਹੱਥ ਰੁਕ ਜਾਣ, ਉੱਥੇ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੁੰਦੀ ਆ, ਉਹ ਮਹਾਰਾਜ ਦਾ ਚਮਤਕਾਰ ਹੁੰਦਾ। ਅਰਦਾਸ ਕਰਿਓ ਇਸ ਨੰਨੇ ਮੁੰਨੇ ਰਾਜਵੀਰ ਵਾਸਤੇ ਵੀ ਇਹ ਬੱਚਾ ਦੇਖੋ, ਇਹ ਬੱਚਾ ਤੰਦਰੁਸਤ ਹੋ ਜਾਵੇ ਜੀ, ਆਪਣੇ ਆਪ ਜੋਗਾ ਹੀ ਹੋ ਜਾਵੇ। ਓਏ ਰਾਜਵੀਰ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਓਏ ਆ ਜਾ, ਆ ਜਾ, ਆ ਜਾ। ਓਏ ਆ ਜਾ ਰਾਜਵੀਰ, ਆ ਜਾ, ਆ ਜਾ, ਆ ਜਾ। ਓਏ ਆ ਜਾ, ਆ ਜਾ। ਓਏ ਆ ਜਾ, ਆ ਜਾ, ਆ ਜਾ। ਹਾਂ, ਕਿਵੇਂ ਆ ਓਏ, ਕਿਵੇਂ ਆ ਰਾਜਵੀਰ? ਬਸ ਐਂ ਬੋਡੀ ਖਿੱਚੀ ਰੱਖਦਾ ਤੇ ਕੜਾਈ ਰੱਖਦਾ। ਪੈਰ ਦੇਖੋ ਕਿਵੇਂ, ਹੱਥ ਦੇਖੋ, ਐਂ ਤਾਂ ਪੂਰੇ ਮੁੱਠੀਆਂ ਮੀਚ ਕੇ ਰੱਖਦਾ। ਓਏ ਇੱਧਰ ਦੇਖ, ਇੱਧਰ ਦੇਖ ਓਏ ਰਾਜਵੀਰ। ਨਾ ਮਾਂ, ਰੋਣਾ ਨਹੀਂ, ਰੋਣਾ ਨਹੀਂ ਮਾਂ, ਰੋਣਾ ਨਹੀਂ, ਰੋਣਾ ਨਹੀਂ। ਹੌਸਲਾ ਰੱਖ, ਅਸੀਂ ਵੀ ਤੇਰੇ ਪੁੱਤ ਆ ਮਾਂ, ਹੈਂ? ਅਸੀਂ ਵੀ ਤੇਰੇ ਨਾਲ ਆ ਮਾਂ। ਓਏ ਦਾਦੀ ਕੀ ਕਹਿੰਦੀ ਰਾਜਵੀਰ? ਦਾਦੀ ਕੀ ਕਹਿੰਦੀ ਆ? ਦਾਦੀ ਕੀ ਕਹਿੰਦੀ ਆ? ਦਾਦੀ, ਰਾਜਵੀਰ, ਦਾਦੀ ਕੀ ਕਹਿੰਦੀ ਆ? ਓਏ ਦਾਦੀ ਕੀ ਕਹਿੰਦੀ ਆ? ਦਾਦੀ ਕੀ ਕਹਿੰਦੀ ਆ? ਹੈਂ? ਦਾਦੀ ਕੀ ਕਹਿੰਦੀ ਆ? ਆ ਲੈ ਦਾਦੀ ਕੋਲ ਜਾ, ਆ ਲੈ ਫੜੀ ਮਾਂ। ਹਾਂ, ਕਿਵੇਂ ਆ? ਤੈਨੂੰ ਸੇਵਾ ਮਿਲੀ ਆ ਰੱਬ ਦੀ, ਇਹ ਰੱਬ ਦੇ ਰੂਪ ਤੇਰੀ ਝੋਲੀ ਪਿਆ, ਠੀਕ ਆ? ਕਿਸੇ ਕਰਮਾਂ ਦਾ ਤੇਰਾ ਸਾਥ ਸੀਗਾ, ਨਿਭਾ ਰਹੀ ਆ ਤੂੰ। ਕਰਮਾਂ ਵਾਲੀ ਆਂ, ਭਾਗਾਂ ਵਾਲੀ ਆਂ, ਮਨ ਨਾ ਖਰਾਬ ਕਰਿਆ ਕਰ, ਤਕੜੀ ਰਹਿ, ਆਪਦੇ ਆਪ ਨੂੰ ਕਰਮਾਂ ਵਾਲੀ ਮੰਨ। ਉਹ ਬਹੁਤ ਪੁੱਤ, ਏਦਾਂ ਬੜੇ ਮੁਸ਼ਕਲ ਨਾਲ ਕਈ ਵਾਰੀ ਸਾਹ ਲੈਣ ਲੱਗ ਜਾਂਦਾ ਰਾਜਵੀਰ। ਸਾਡੇ ਸੁਪਨਿਆਂ ਦੇ ਹਸਪਤਾਲ ਦਾ ਇੱਕ ਮੈਂਬਰ ਤੰਦਰੁਸਤ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।